ਕਿਸਾਨ ਭਰਾਵੋ, ਇਸ ਸਾਲ ਤੂੜੀ ਦੇ ਰੇਟ ਬਹੁਤ ਜ਼ਿਆਦਾ ਘੱਟ ਹੋਣ ਕਾਰਨ ਤੂੜੀ ਬਣਾਉਣਾ ਘਾਟੇ ਦਾ ਸੌਦਾ ਹੈ। ਅਤੇ ਕਿਸਾਨ ਇਹ ਸੋਚ ਰਿਹਾ, ਜਿਹੜਾ ਕਿਸਾਨ ਵਾਤਾਵਰਨ ਪ੍ਰੇਮੀ ਹੈ, ਜਿਹੜਾ ਪਹਿਲਾਂ ਵੀ ਅੱਗ ਨਹੀਂ ਲਾਉਂਦਾ, ਉਹ ਸੋਚਦਾ ਕਿਉਂ ਨਾ ਮੈਂ ਨਾੜ ਨੂੰ ਆਪਦੇ ਖੇਤ ਦੇ ਵਿੱਚ ਮਿੱਟੀ 'ਚ ਰਲਾ ਦਿਆਂ। ਅਤੇ ਨਾਲ ਨਾਲ ਉਹਦੇ ਮਨ ਦੇ ਵਿੱਚ ਕੁਛ ਡਰ ਵੀ ਨੇ ਕਿ ਨਾੜ ਜਿਹੜਾ ਉਹ ਸੇਕ ਨਾ ਮਾਰੇ ਇਹ, ਕਿਉਂਕਿ ਤੂੜੀ ਆਪਾਂ ਵੇਖਦੇ ਹੀ ਹਾਂ, ਜਿੱਥੇ ਤੂੜੀ ਦਾ ਕੁੱਪ, ਧੜ ਜਾਂ ਪੱਲਾ ਹੁੰਦਾ, ਉੱਥੇ ਝੋਨਾ ਪੀਲਾ ਪੈ ਜਾਂਦਾ ਅਤੇ ਝੋਨਾ ਚੱਲਦਾ ਨਹੀਂ। ਇਹਨਾਂ ਹੀ ਕੁਛ ਕਾਰਨਾਂ 'ਤੇ ਅੱਜ ਆਪਾਂ ਗੱਲ ਕਰਾਂਗੇ ਤਾਂ ਜੋ ਨਾੜ ਸੇਕ ਨਾ ਮਾਰੇ, ਜਲਦੀ ਗਲੇ ਅਤੇ ਆਪਣਾ ਨੁਕਸਾਨ ਨਾ ਹੋਵੇ। ਅਤੇ ਇਸ ਨੂੰ ਰਲਾਉਣ ਦੇ ਤਰੀਕਿਆਂ ਬਾਰੇ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ, ਕਿਉਂਕਿ ਕੁਛ ਗੱਲਾਂ ਜਿਹੜੀਆਂ ਨੇ ਉਹ ਬੜੀਆਂ ਹੀ ਧਿਆਨ ਦੇਣ ਯੋਗ ਨੇ। ਜੇ ਆਪਾਂ ਧਿਆਨ ਨਾ ਦਿੱਤਾ ਤਾਂ ਉਹਦੇ ਵਿੱਚ ਆਪਣਾ ਨੁਕਸਾਨ ਹੋਣ ਦੇ ਡਰ ਹੈ, ਆਪਣਾ ਝੋਨਾ ਨਹੀਂ ਚੱਲਣਾ। ਸਭ ਤੋਂ ਪਹਿਲਾਂ ਤਾਂ ਜੇ ਆਪਾਂ ਤੂੜੀ ਨਹੀਂ ਬਣਾਈ ਤਾਂ ਜਿਹੜਾ ਆਪਣਾ ਗੁੱਥੇ ਵੱਢਣ ਵਾਲਾ ਰੀਪਰ ਹੈ, ਉਹ ਮਾਰ ਕੇ ਪੂਰੇ ਤੂੜੀ ਕਣਕ ਦੇ ਨਾੜ ਨੂੰ ਇੱਕ ਸਾਰ ਖੇਤ ਵਿੱਚ ਖਿਲਾਰ ਕੇ ਉਸ ਤੋਂ ਬਾਅਦ ਦੋ ਤਵੀਆਂ ਦੀ ਪਾ ਦਿਓ, ਕਿਉਂਕਿ ਆਪਾਂ ਵੀ ਇਹੀ ਤਰੀਕਾ ਕਰਨੇ ਆ। ਅਤੇ ਦੋ ਤਵੀਆਂ ਦੀ ਪਾਉਣ ਤੋਂ ਬਾਅਦ ਜਿਹੜਾ ਤੁਸੀਂ ਉਸ ਦੇ ਉੱਪਰ ਇੱਕ ਬੈਗ ਯੂਰੀਆ ਦਾ ਪਾ ਕੇ ਅਤੇ ਪਾਣੀ ਲਾ ਦਿਓ। ਇਹ ਪਾਣੀ ਲਾਉਣਾ ਬਹੁਤ ਜ਼ਰੂਰੀ ਹੈ ਅਤੇ ਯੂਰੀਆ ਪਾਉਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਨਾੜ ਨੇ ਗਲਣ ਵਾਸਤੇ ਨਾਈਟ੍ਰੋਜਨ ਨੂੰ ਚਾਹੀਦੀ, CN ਹੁੰਦਾ, ਉਹ ਕੁਝ ਟੈਕਨੀਕਲ ਹੈਗਾ ਪੁਆਇੰਟ ਨੇ, ਉਹਦੇ 'ਤੇ ਆਪਾਂ ਅੱਜ ਗੱਲ ਨਹੀਂ ਕਰਦੇ। ਅਤੇ ਨਾਈਟ੍ਰੋਜਨ ਜਿਹੜੀ ਉਹਨੇ ਖਾਣੀ ਸੀ, ਜਿਹੜੀ ਉਹਨੇ ਜ਼ਮੀਨ 'ਚੋਂ ਨਾਈਟ੍ਰੋਜਨ ਨੂੰ ਖਿੱਚਣਾ ਸੀਗਾ, ਉਹ ਆਪਾਂ ਉਹਨੂੰ ਉੱਪਰੋਂ ਨਾਈਟ੍ਰੋਜਨ ਦੇਤੀ। ਜਿਹੜੀ ਆਪਾਂ ਉੱਪਰੋਂ ਉਹਨੂੰ ਇੱਕ ਬੋਰਾ ਯੂਰੀਆ ਦਾ ਪਾਵਾਂਗੇ, ਉਹਦੇ ਨਾਲ ਉਹਦੀ ਗਲਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਤੇਜ਼ੀ ਨਾਲ ਵਧੇਗੀ, ਉਹ ਜਲਦੀ ਗਲੇਗਾ। ਜਿਹੜਾ ਜੰਤਰ ਮੂੰਗੀ ਜਾਂ ਫਿਰ ਖੱਖੜੀਆਂ ਦੀਆਂ ਵੇਲਾਂ ਜਾਂ ਹੋਰ ਮੂੰਗੀ, ਇਹ ਜਿਹੜੇ ਹਰਾ ਮਾਦਾ ਵਾਲੇ ਖਾਦਾਂ ਹੁੰਦੀਆਂ ਨੇ ਜਾਂ ਸਣ ਜਾਂ ਟੈਂਚਾ, ਇਹ ਜਲਦੀ ਗਲ ਜਾਂਦੇ ਨੇ, ਕਿਉਂਕਿ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਵੀ ਫਲੀਦਾਰ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈ। ਅਤੇ ਇਹ ਜਿਹੜਾ ਸੁੱਕਿਆ ਹੋਇਆ ਪੌਦਾ ਬਣਿਆ, ਮਤਲਬ ਸੁੱਕਿਆ ਹੋਇਆ ਨਾੜ ਹੈ, ਇਹ ਥੋੜ੍ਹਾ ਜਿਹਾ ਔਖਾ ਗਲਦਾ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹਦੇ ਵਿੱਚ 18 ਦੇ 18 ਜਿਹੜੇ ਪੌਸ਼ਟਿਕ ਤੱਤ ਨੇ।
ਕਿਉਂਕਿ ਪਹਿਲੋਂ ਇਹਨੇ ਜ਼ਮੀਨ ਦੇ ਵਿੱਚ ਉਹਨਾਂ ਨੂੰ ਸੱਤ ਕੀਤਾ, ਖਿੱਚਿਆ ਅਤੇ ਆਪ ਆਪ ਬਣਿਆ। ਉਸ ਤੋਂ ਬਾਅਦ ਦਾਣੇ ਬੱਲੀਆਂ ਬਣੀਆਂ ਅਤੇ ਦਾਣੇ ਭਰੇ ਵਿੱਚ। ਉਹ ਪੌਸ਼ਟਿਕ ਤੱਤਾਂ ਦੇ ਸਾਰਿਆਂ ਦੇ ਮੇਲ ਨਾਲ ਹੀ ਗੱਲ ਬਣਦੀ ਹੈ, ਉਹ ਆਪਾਂ ਭਲੀ ਭਾਂਤੀ ਸਾਰੇ ਜਾਣਦੇ ਹਾਂ। ਅਤੇ ਹੁਣ ਆਪਾਂ ਉਹਨਾਂ ਤੱਤਾਂ ਨੂੰ ਹੀ ਦੁਬਾਰਾ ਤੋੜ ਕੇ ਮਿੱਟੀ ਦੇ ਵਿੱਚ ਮਿਲਾਉਣਾ, ਤਾਂ ਜੋ ਉਹ ਜਿਹੜੇ ਅਜਾਇਆ ਨਾ ਜਾਣ, ਉਹ ਆਪਣੀ ਮਿੱਟੀ ਦੇ ਵਿੱਚ ਚਲੇ ਜਾਣ। ਅਤੇ ਉਹਨਾਂ ਨੂੰ ਤੋੜਨ ਵਾਸਤੇ ਜਿਹੜਾ ਉਹ ਆਪਣੀ ਜ਼ਮੀਨ ਦੇ ਵਿੱਚ ਜਿਹੜਾ ਹੈ ਉਹ ਜੈਵਿਕ ਮਾਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਪਹਿਲਾਂ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਜਾਂ ਹੋਰ ਹਰੀਆਂ ਖਾਦਾਂ ਰਲਾਉਂਦੇ ਹੋ, ਤਾਂ ਤੁਹਾਡੀ ਜਿਹੜੀ ਜ਼ਮੀਨ ਦਾ ਗੱਟ ਹੈ ਉਹ ਵਧੀਆ ਹੋਏਗਾ, ਉਹਦੇ 'ਚ ਜੈਵਿਕ ਮਾਦਾ ਹੋਏਗਾ, ਉਹ ਹੋਰ ਜਲਦੀ ਇਹਨੂੰ ਗਾਲੇਗਾ ਔਰ ਉਹਦੇ ਨਾਲ ਫਾਇਦਾ ਵੀ ਜ਼ਿਆਦਾ ਮਿਲੇਗਾ, ਕਿਉਂਕਿ ਇਹਨੇ ਗਲਣ ਵਾਸਤੇ ਇਹਨੂੰ ਚਾਹੀਦੇ ਨੇ 60, 70, 80, 90 ਦਿਨ ਚਾਹੀਦੇ ਨੇ। ਅਤੇ ਆਪਣੇ ਕੋਲ ਕਈਆਂ ਕੋਲ, ਬਾਸਮਤੀ ਵਾਲਿਆਂ ਕੋਲ ਤਾਂ ਇੰਨੇ ਦਿਨ ਹੈਗੇ ਆ। ਅਤੇ ਝੋਨਾ ਵੀ ਜਿਨ੍ਹਾਂ ਨੇ ਲਾਉਣਾ ਨੇ, ਉਹਨਾਂ ਨੂੰ ਵੀ ਕੋਈ ਡਰਨ ਦੀ ਲੋੜ ਨਹੀਂ। ਜੇ ਤੁਸੀਂ ਉੱਪਰੋਂ ਇਹਨੂੰ ਇੱਕ ਗੱਟਾ ਯੂਰੀਆ ਪਾ ਕੇ ਪਾਣੀ ਲਾ ਦਿੰਦੇ ਹੋ, ਜਦੋਂ ਇਹ ਵੱਤਰ ਆਏਗਾ ਉਸ ਤੋਂ ਬਾਅਦ ਫਿਰ ਤੁਸੀਂ ਦੂਰ ਲਾ ਕੇ ਅਤੇ ਲੇਜ਼ਰ ਲਵਾ ਸਕਦੇ ਹੋ। ਮਤਲਬ ਘਬਰਾਉਣ ਦੀ ਕੋਈ ਲੋੜ ਨਹੀਂ, ਜ਼ਮੀਨ ਨੂੰ ਤਾਕਤ ਹੀ ਦੇਵੇਗਾ, ਪਰ ਯੂਰੀਆ ਅਤੇ ਪਾਣੀ ਬਹੁਤ ਜ਼ਰੂਰੀ ਹੈ ਜੇ ਤੁਸੀਂ ਪਹਿਲੀ ਵਾਰ ਇਹ ਕਰ ਰਹੇ ਜੇ। ਉਸ ਤੋਂ ਅੱਗੇ ਆਪਾਂ ਗੱਲ ਕਰਦੇ ਹਾਂ ਵੀ ਜੈਵਿਕ ਮਾਦੇ 'ਚ ਇਹਨੇ ਬਦਲ ਜਾਣਾ। ਤੁਹਾਡੀ ਜ਼ਮੀਨ 'ਚ ਜੇ ਜੈਵਿਕ ਮਾਦਾ 0.75 ਤੋਂ ਉੱਪਰ ਹੈ, ਇਹਨੂੰ ਗਲਣ ਦੇ ਵਿੱਚ ਹੋਰ ਜ਼ਿਆਦਾ ਤੇਜ਼ੀ ਆਊਗੀ। ਅਤੇ ਜਿਹੜੇ ਵੀਰ ਕੱਦੂ ਕਰਕੇ ਜਿਨ੍ਹਾਂ ਨੇ ਝੋਨਾ ਲਾਉਣਾ, ਉਹਨਾਂ ਨੂੰ ਖਾਸ ਧਿਆਨ ਰੱਖਣਾ ਪਏਗਾ, ਕਿਉਂਕਿ ਉਹਨਾਂ ਨੂੰ ਕੱਦੂ ਕਰਨ ਸਮੇਂ ਪਾਣੀ ਬਹੁਤ ਘੱਟ ਭਰ ਕੇ ਕੱਦੂ ਕਰਨਾ ਪਏਗਾ। ਜੇ ਪਾਣੀ ਜ਼ਿਆਦਾ ਭਰ ਲਿਆ, ਕੱਦੂ ਕਰਿਆ ਤੇ ਹਿੱਲ ਕੇ ਤਰ ਕੇ ਉੱਪਰ ਆ ਜਾਏਗਾ, ਅਤੇ ਜਦੋਂ ਉਸ ਟਾਈਮ 'ਚ ਹਵਾ ਵੀ ਚੱਲਦੀ ਹੁੰਦੀ, ਹਵਾ ਨਾਲੋਂ ਇੱਕ ਪਾਸੇ ਜਾ ਕੇ ਸਾਰੇ ਤੁਹਾਡਾ ਝੋਨਾ ਨੱਪ ਲਏਗਾ, ਝੋਨੇ ਦੇ ਬੂਟੇ ਮਾਰ ਦੇਗਾ। ਫਿਰ ਤੁਸੀਂ ਆਖੋਗੇ ਵੀ ਇਹ ਕੀ ਹੋ ਗਿਆ। ਤੁਸੀਂ ਆਪਦੇ ਹਿਸਾਬ ਨਾਲ ਉਸ ਦੀ ਵਿਉਂਤਬੰਦੀ ਕਰ ਲੈਣੀ ਹੈ, ਪਾਣੀ ਘੱਟ ਰੱਖਣਾ। ਜਿਹੜੇ ਸੁੱਕਾ ਕੱਦੂ ਕਰਦੇ ਨੇ ਜਾਂ ਸਿੱਧੀ ਬਿਜਾਈ ਕਰਦੇ ਨੇ, ਉਹਨਾਂ ਵਿੱਚ ਕੋਈ ਦਿੱਕਤ ਨਹੀਂ, ਉਹ ਬੇਫਿਕਰ ਹੋ ਜਾਣ, ਉਹਨਾਂ ਨੂੰ ਇਸ ਗੱਲ ਤੋਂ ਡਰਨ ਦੀ ਲੋੜ ਨਹੀਂ। ਬਸ ਕੱਦੂ ਵਾਲਿਆਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ। ਅਤੇ ਬਾਕੀ ਜੀ ਜਿੱਥੋਂ ਤੱਕ ਰਹੀ ਮੇਰੀ ਗੱਲ, ਮੈਂ ਕਿਸ ਤਰ੍ਹਾਂ ਕਰਨਾ, ਮੈਂ ਤਾਂ ਜੀ ਦੇਖੋ ਪਿਛਲੇ 2017 ਤੋਂ ਲੈ ਕੇ ਲਗਭਗ 9 ਕੁ ਸਾਲ ਹੋ ਗਏ ਨੇ ਮੈਨੂੰ, 9-10 ਸਾਲ, ਅਤੇ ਮੈਂ ਆਪਣਾ ਜਿਹੜਾ ਹੈ ਕਣਕ ਦੇ ਨਾੜ ਨੂੰ ਨਾ ਕਦੀ ਅੱਗ ਲਾਈ ਹੈ ਅਤੇ ਨਾ ਕਦੀ ਲਾਈ ਹੈ ਮੈਂ ਪਰਾਲੀ ਨੂੰ ਅੱਗ। ਮੈਂ ਹਮੇਸ਼ਾ ਇਹਨਾਂ ਨੂੰ ਵਿੱਚ ਹੀ ਵਾਹੁਣਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਤੇਲ ਫੂਕਣ ਦਾ ਵੀ ਸ਼ੌਂਕ ਹੈ ਅਤੇ ਜ਼ਮੀਨ ਦੀ ਸਿਹਤ 'ਤੇ ਆਪਾਂ ਕੰਮ ਕਰ ਰਹੇ ਹਾਂ। ਮੇਰੀ ਜਿਹੜੀ ਜ਼ਮੀਨ ਦਾ ਜੈਵਿਕ ਮਾਦਾ ਹੈ 1.01 ਹੈ, ਜੋ ਪਿਛਲੇ ਸਾਲ ਦੀ ਰਿਪੋਰਟ ਮੁਤਾਬਕ ਸੀ, ਇਸ ਸਾਲ ਹੋਰ ਵਧੇਗਾ।
ਅਤੇ ਮੈਂ ਤਾਂ ਦੇਖੋ ਜੀ, ਮੈਂ ਥੋੜ੍ਹਾ ਜਿਹਾ ਰਿਸਕੀ ਬੰਦਾ, ਮੈਂ ਰਿਸਕ ਜ਼ਿਆਦਾ ਲੈਂਦਾ। ਮੈਂ ਤੂੜੀ ਸਾਰੀ ਬਣਾ ਲੈਂਦਾ, ਰੇਟ ਚਾਹੇ ਜੋ ਵੀ ਹੋਵੇ, ਭਾਵੇਂ ਵੱਧ ਮਿਲੇ ਘੱਟ ਮਿਲੇ, ਮੈਂ ਆਪਦਾ ਗੈਰਜ, ਆਪਦਾ ਸ਼ੈੱਡ ਜਿਹੜਾ ਉਹ ਭਰ ਲੈਂਦਾ। ਮੇਰੇ 120 150 ਟਰਾਲੀ ਬਣਦੀ, ਉਹ ਬਣਾ ਕੇ ਮੈਂ ਆਪਦੀ ਰੱਖ ਲੈਂਦਾ। ਅਤੇ ਉਸ ਤੋਂ ਬਾਅਦ ਜਿਹੜਾ ਮੈਂ ਕੰਮ ਕਰਨਾ, ਮੈਂ ਤਾਂ ਉਹਨੂੰ ਦੂਰ ਤਵੀਆਂ ਦੀ ਪਾ ਕੇ ਥੋੜ੍ਹੀ ਜਿਹੀ ਲੇਟ ਪਾਉਣਾ ਲੋਕਾਂ ਨਾਲੋਂ, ਮੱਥਿਆਂ ਦੇ ਬੰਨਿਆਂ ਦੇ ਗੇੜੇ ਲਾ ਦਿੰਦਾ ਤਾਂ ਕਿ ਕੋਈ ਅੱਗ ਨਾ ਲਾ ਦੇ। ਅਤੇ ਥੋੜ੍ਹੀ ਜਿਹੀ ਲੇਟ ਪਾਉਣ ਦਾ ਇਹ ਮਤਲਬ ਧੁੱਪਾਂ ਨਾਲੋਂ ਥੋੜ੍ਹਾ ਜਿਹਾ ਗਲ ਜਾਂਦਾ, ਧੁੱਪ ਇਹਨੂੰ ਬਹੁਤ ਛੇਤੀ ਗਾਲਦੀ ਹੈ। ਧੁੱਪਾਂ ਨਾਲੋਂ ਗਲ ਜਾਂਦਾ ਜਦੋਂ, ਅਤੇ ਉਸ ਤੋਂ ਬਾਅਦ ਮੈਂ ਦੂਰ ਤਵੀਆਂ ਦੀ ਪਾ ਕੇ ਅਤੇ ਇਹਨੂੰ ਫਿਰ ਸੁਹਾਗਾ ਮਾਰ ਕੇ ਅਤੇ ਉਸ ਤੋਂ ਬਾਅਦ ਮੈਂ ਲੇਜ਼ਰ ਕਰਦਾ, ਕਿਉਂਕਿ ਆਪਣਾ ਜਿਹੜਾ ਮਿਸ਼ਨ ਹੈ ਉਹ ਹੈਗਾ ਜੀ ਅੱਗ ਮੁਕਤ, ਜ਼ਹਿਰ ਮੁਕਤ, ਝੋਨਾ ਮੁਕਤ ਪੰਜਾਬ। ਅਤੇ ਮੈਂ ਸਮਝਦਾ ਵੀ ਜਿਹੜਾ ਪਰਾਲੀ ਜਾਂ ਨਾੜ ਕੋਈ ਵੀ ਫਸਲ ਦੀ ਜਿਹੜੀ ਵੇਸਟੇਜ, ਉਹ ਜ਼ਮੀਨ ਦੀ ਅਮਾਨਤ ਹੈ ਅਤੇ ਉਹ ਆਪਾਂ ਨੂੰ ਜ਼ਮੀਨ ਨੂੰ ਦੇਣੀ ਚਾਹੀਦੀ ਹੈ। ਅਤੇ ਮੈਂ ਤਾਂ ਨਹੀਂ ਲਾਉਂਦਾ ਜੀ ਪਾਣੀ, ਆਪਾਂ ਪਾਣੀ ਦੀ ਵੀ ਬਚਤ ਕਰਨੇ। ਮੈਂ ਵਿਚਾਲੇ ਮੀਂਹ ਪੈ ਜਾਂਦੇ ਨੇ ਇੱਕ ਦੋ, ਲੇਜ਼ਰ ਕਰਨ ਤੋਂ ਬਾਅਦ ਪੈ ਜਾਂਦੇ ਨੇ ਮੀਂਹ, ਕਿਉਂਕਿ ਮੈਂ ਬਾਸਮਤੀ ਸਾਰੀ ਲਾਉਣਾ ਅਤੇ ਮੈਂ ਜੁਲਾਈ ਦੇ ਵਿੱਚ ਆਪਣਾ ਲਾਉਣੀ ਹੁੰਦੀ ਜੀ ਬਾਸਮਤੀ, ਅਤੇ ਉਹ ਉਸ ਵਕਤ ਤੱਕ 15 ਮਾਰਚ ਤੋਂ ਲੈ ਕੇ ਅਤੇ ਹਿਸਾਬ ਲਾ ਲਓ ਵੀ 1 ਜੁਲਾਈ ਤੱਕ ਮੈਂ ਖੇਤ ਦੇ ਵਿੱਚ ਪਾਣੀ ਨਹੀਂ ਲਾਉਣਾ। ਅਤੇ ਕਿਉਂਕਿ ਮੈਂ ਕਰਨਾ ਹੁੰਦਾ ਜੀ ਸਾਰਾ ਸੁੱਕਾ ਕੱਦੂ, ਮੈਂ ਪਿਛਲੇ 23-24 ਸਾਲਾਂ ਤੋਂ ਸੁੱਕਾ ਕੱਦੂ ਕਰ ਰਿਹਾ, ਇਸ ਲਈ ਆਪਾਂ ਪਾਣੀ ਨਹੀਂ ਲਾਉਂਦੇ। ਆਪਾਂ ਜਦੋਂ ਬਾਸਮਤੀ ਲਾਉਣੀ ਹੁੰਦੀ 1 ਜੁਲਾਈ ਨੂੰ, ਉਦੋਂ ਕੱਦੂ ਦੇ ਅੱਗੇ ਅੱਗੇ ਆਪਾਂ ਅੱਧਾ ਬੈਗ ਯੂਰੀਆ ਅਤੇ ਅੱਧਾ ਬੈਗ ਹੀ ਪੋਟਾਸ਼ ਦਾ ਪਾ ਕੇ ਅਤੇ ਉੱਪਰੋਂ ਸੁਹਾਗਾ ਮਾਰ ਕੇ ਅਤੇ ਸੁੱਕੇ ਕੱਦੂ ਦੇ ਵਿੱਚ ਆਪਾਂ ਬਾਸਮਤੀ ਲਵਾ ਦਿੰਦੇ ਹਾਂ। ਅਤੇ ਇਹ ਮੈਂ ਆਪਦੇ ਬਾਰੇ ਦੱਸਿਆ ਸੀ, ਕੁਛ ਗੱਲਾਂ ਤੁਹਾਨੂੰ ਜਿਹੜੀਆਂ ਧਿਆਨ ਦੇਣ ਯੋਗ ਦੱਸੀਆਂ ਨੇ ਵੀ ਇੱਕ ਤਾਂ ਜਿੰਨਾ ਕੱਦੂ ਕਰਨਾ, ਕੱਦੂ ਵਾਲੇ ਧਿਆਨ ਦੇਣ। ਅਤੇ ਇਹਦੇ ਬਾਈ ਜੀ ਫਾਇਦੇ ਹੀ ਬਹੁਤ ਨੇ ਨਾੜ ਦੇ, ਇਹ ਪਰਾਲੀ ਨਾਲੋਂ ਜ਼ਿਆਦਾ ਵੱਧ ਤਾਕਤ ਰੱਖਦਾ ਅਤੇ ਪਰਾਲੀ ਨਾਲੋਂ ਥੋੜ੍ਹਾ ਜਿਹਾ ਗਲਣ 'ਚ ਵੀ ਉਨਾ ਹੀ ਟਾਈਮ ਲੈਂਦਾ ਹੈ, ਪਰ ਪਰਾਲੀ ਵੀ ਗਲਣ 'ਚ ਕਾਫੀ ਟਾਈਮ ਲੈ ਜਾਂਦੀ ਹੈ। ਇਹ ਥੋੜ੍ਹਾ ਜਿਹਾ ਪਰਾਲੀ ਨਾਲੋਂ ਛੇਤੀ ਗਲ ਜਾਂਦਾ, ਜੇ ਆਪਾਂ ਇਹਨੂੰ ਪਾਣੀ ਅਤੇ ਯੂਰੀਆ ਲਾ ਦਿਆਂਗੇ ਤਾਂ ਬਹੁਤ ਛੇਤੀ ਗਲਦਾ। ਅਤੇ ਪਰਾਲੀ ਵੀ ਜਿਹੜੀ ਹੈ ਉਹ ਵੀ ਜਲਦੀ ਗਲ ਜਾਂਦੀ, ਉਹ ਡਿਪੈਂਡ ਕਰਦੀ ਤੁਹਾਡੀ, ਜਿਵੇਂ ਆਪਾਂ ਗੱਲ ਕੀਤੀ ਤੁਹਾਡੇ ਜ਼ਮੀਨ ਦੇ ਵਿੱਚ ਜੈਵਿਕ ਮਾਦਾ ਕਿੰਨਾ, ਤੁਹਾਡੀ ਜ਼ਮੀਨ ਦਾ ਗੱਟ ਕਿਹੋ ਜਿਹਾ। ਜੇ ਤੁਸੀਂ ਅੱਗੇ ਵਿੱਚ ਪਰਾਲੀ ਮਿਕਸ ਕਰਦੇ ਤਾਂ ਬਹੁਤ ਜਲਦੀ ਗਲੇਗਾ ਔਰ ਤੁਹਾਨੂੰ ਰਿਜ਼ਲਟ ਵੀ ਜਲਦੀ ਵੇਖਣ ਨੂੰ ਮਿਲੇਗਾ। ਜੇ ਤੁਸੀਂ ਮਤਲਬ 'ਚ ਪਹਿਲੀ ਵਾਰੀ ਕਰ ਰਹੇ ਹੋ ਤਾਂ ਇਸ ਸਾਲ ਤੁਹਾਨੂੰ ਇਹ ਰਿਜ਼ਲਟ ਵੇਖਣ 'ਚ ਨਹੀਂ ਮਿਲਣੇ, ਪਰ ਅਗਲੇ ਸਾਲ ਜਿਹੜਾ ਉਹ ਰਿਜ਼ਲਟ ਬਹੁਤ ਹੀ ਪੋਜ਼ੀਟਿਵ ਰਿਜ਼ਲਟ ਇਹਦੇ ਮਿਲਣਗੇ। ਅਤੇ ਮੇਰੀ ਸਾਰੇ ਵੀਰਾਂ ਨੂੰ ਅਪੀਲ ਹੈ ਵੀ ਆਪਾਂ ਅੱਗ ਦਾ ਖਹਿੜਾ ਛੱਡੀਏ, ਅੱਗ ਨਾਲ ਬਹੁਤ ਦਰੱਖਤਾਂ ਦਾ ਨੁਕਸਾਨ ਹੁੰਦਾ ਉਹਦੇ ਵਿੱਚ ਵਾਤਾਵਰਨ ਤਾਂ ਪ੍ਰਦੂਸ਼ਣ ਹੁੰਦਾ ਹੀ ਹੁੰਦਾ। ਅਤੇ ਇਹ ਨਹੀਂ ਜ਼ਰੂਰੀ ਵੀ ਉਹ ਕਰ ਰਿਹਾ ਅਤੇ ਮੈਂ ਕਰ ਰਿਹਾ, ਜਾਂ ਫੈਕਟਰੀਆਂ ਜ਼ਿਆਦਾ ਕਰ ਰਹੀਆਂ, ਕਿਸਾਨ ਘੱਟ ਕਰ ਰਹੀਆਂ। ਆਪਣਾ ਜਿੰਨਾ ਯੋਗਦਾਨ ਹੈ ਓਨਾ ਪਾਈਏ। ਉਹਦੇ 'ਚ ਟਟੀਰੀਆਂ ਕਿੰਨੀਆਂ ਆਪਾਂ ਸਾੜ ਦਿੰਦੇ ਹਾਂ, ਕਿੰਨੇ ਆਪਾਂ ਜਾਨਵਰ ਸਾੜ ਦਿੰਦੇ ਹਾਂ ਅਤੇ ਕਿੰਨਾ ਕੁਛ ਕਰ ਦਿੰਦੇ ਹਾਂ, ਅਤੇ ਅੱਗ ਕਿਸੇ ਮਸਲੇ ਦਾ ਹੱਲ ਨਹੀਂ। ਇਸ ਕਰਕੇ ਕਣਕ ਦੇ ਨਾੜ ਨੂੰ ਜ਼ਮੀਨ ਦੇ ਵਿੱਚ ਵਾਹੋ, ਜ਼ਮੀਨ ਦੀ ਅਮਾਨਤ ਹੈ, ਜ਼ਮੀਨ ਨੂੰ ਵਾਪਸ ਮੋੜੋ ਅਤੇ ਕੋਈ ਡਰਨ ਦੀ ਲੋੜ ਨਹੀਂ। ਬਸ ਤੁਸੀਂ ਉਹਨੂੰ ਵਿੱਚ ਮਿੱਟੀ ਦੇ ਰਲਾ ਕੇ ਅਤੇ ਇੱਕ ਬੈਗ ਯੂਰੀਆ ਪਾ ਕੇ ਅਤੇ ਉੱਪਰੋਂ ਪਾਣੀ ਲਾ ਦਿਓ। ਉਹ ਯੂਰੀਆ ਵੀ ਜਿਹੜੀ ਹੈ ਉਹ ਵੀ ਤੁਹਾਡੀ ਜ਼ਮੀਨ ਨੂੰ, ਤੁਹਾਡੀ ਫਸਲ ਨੂੰ ਫਾਇਦਾ ਕਰੇਗੀ ਅਤੇ ਤੁਹਾਡਾ ਝੋਨਾ ਬਿਲਕੁਲ ਵੀ ਪੀਲਾ ਨਹੀਂ ਪਏਗਾ, ਨਾਲ ਦੀ ਨਾਲ ਚੱਲ ਜਾਏਗਾ। ਔਰ ਤੁਸੀਂ ਇਹ ਤਜਰਬਾ ਘੱਟੋ ਘੱਟ 50% ਰਕਬੇ ਦੇ ਵਿੱਚ ਜ਼ਰੂਰ ਕਰੋ, ਮੇਰੀ ਇਹ ਤੁਹਾਨੂੰ ਅਪੀਲ ਹੈ। ਬਾਕੀ ਇਹ ਵੀਡੀਓ ਚੰਗੀ ਲੱਗੀ ਤੇ ਸਾਰੇ ਵੀਰਾਂ ਨੂੰ ਬੇਨਤੀ ਅੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ, ਸ਼ੁਕਰੀਆ ਜੀ।